ਰਕਤ ਇਹ ਤੁਹਾਡੇ ਇਸੀ ਬਾਰੇ ਵਾਪਸ ਲੈਣ ਦਾ ਉਹ ਗੱਲਾਂ ਉਹ ਜਿਹੜਾ ਮੈਂ ਦੇਣਾ ਸੀ ਦੇ ਦਤਾ ਹੈ ਕੰਪਰੀ ਕਮੇਟੀ ਵੱਲੋਂ 18 ਮਾਰਚ ਨੂੰ ਸ਼ੁਰੂ ਹੋ ਗਿਆ ਕਾਰਕਿੰਗ ਕਾਰਕਿੰਗ ਕਮੇਟੀ ਨੇ ਦੇਖਣਾ ਆ ਉਹ ਕਾਰਕਿੰਗ ਕਮੇਟੀ ਕੀ ਕਰਦੀ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇ ਇਹ ਗੱਲਬਾਤ ਤੁਹਾਨੂੰ ਮਨਾਉਂਦੀ ਹੈ ਕੋਸ਼ਿਸ਼ ਹੈ ਜਿਹੜੀ ਆ ਕਿ ਕਿੰਨੇ ਜਾ ਰਹੇ ਆ ਰਸਤੇ ਪਹੁੰਚੇ ਸਰ ਬਿਕਰਮ ਮਜੀਠੀਆ ਵੀ ਜੀ ਕੀ ਗੱਲਬਾਤ ਪੰਨਸਲ ਕਮੇਟੀ ਵੀ ਪਹੁੰਚੀ ਸਿੰਘ ਸਾਹਿਬ ਗੰਨੀ ਗਵੀਰ ਸਿੰਘ ਵੀ ਪਹੁੰਚੇ ਚਲੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਹਸਤੀ ਭਾਈ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ ਐਜਪੀਸੀ ਦੀ ਕੀ ਕਰਨਾ ਹੁ ਤਾਂ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ ਫਿਰ ਚਲੋ ਫਿਰ ਮੈਂ ਸੋਚੂਗਾ ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਿਕਾ ਇਹ ਤਾਂ ਪੱਕ ਸੱਤਖੰਡ ਸੱਤਖੰਡ ਨਮਸਕਾਰ ਕਰਨ ਆਇਆ ਸੀ ਜੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ ਪਰ ਸਰਪੰਚ ਜੀ ਪ੍ਰਧਾਨ ਜੀ ਇਸ ਦਿਨ ਵਾਪਸ ਲੈਣ ਤਾਂ ਕੀ ਗੱਲ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇ ਦਿੱਤਾ ਇਹ ਹੁਣ ਪਾਰਕਿੰਗ ਕਮੇਟੀ ਵੱਲੋਂ 18 ਮਾਰਚ ਨੂੰ ਮੀਟਿੰਗ ਕਰਨ ਦਾ ਪਾਰਕਿੰਗ ਮਾਰਕਿੰਗ ਕਮੇਟੀ ਨੇ ਦੇਖਣਾ ਆ ਉਹ ਪਾਰਕਿੰਗ ਕਮੇਟੀ ਕੀ ਕਰਦੀ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗਰ ਜੀ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ ਫੇਰ ਚਲੋ ਫੇਰ ਮੈਂ ਸੋਚੂਗਾ ਫੇਰ ਮੈਂ ਵਾਪਸ ਤਾਂ ਮੈਂ ਲੈਣਾ ਨਿਕਾ ਇਹ ਤਾਂ ਪੱਕੀ ਗੱਲ ਆ ਸਰਪੰਚ ਜੀ ਇਹ ਗੱਲਬਾਤ ਤੁਹਾਨੂੰ ਮਨਾਉਂਦੀ ਹੈ ਕੋਸ਼ਿਸ਼ ਹੈ ਜਿਹੜੀ ਹੈ ਕਿ ਕਿੰਨੇ ਜਾ ਰਹੇ ਆ ਰਸਤੇ ਪਹੁੰਚੇ ਸਰ ਫਿਕਰ ਮਜੀਠਿਆ ਵੀ ਜੀ ਕੀ ਗੱਲਬਾਤ ਗੰਨੀ ਦੇ ਵੀਰ ਸਿੰਘ ਵੀ ਪਹੁੰਚੇ ਚਲੋ ਮੈਂ ਤਾਂ ਗੱਲ ਬਾਤ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਹਾਂ ਸਿੱਭਾਈ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੀਕਟਿਵ ਕਮੇਟੀ ਦੇਖੂਗੀ ਐ ਜੀਪੀਸੀ ਦੀ ਕੀ ਕਰਨਾ ਉੱਤੇ ਪ੍ਰਧਾਨ ਜੀ ਹੁਣ ਚਰਚਾ ਆਵੇਂ ਇਹ ਵੀ ਉੱਠਦੀ ਆ ਕਿ ਇਹ ਜ਼ਹਿਦਾਰਤੀ ਵੀ ਪ੍ਰਧਾਨ ਜੀ ਅਸਲੀ ਖਾਲੀ ਹੋ ਸਕਦੀ ਹੈ ਜੋ ਚਰਚਾਵਾ ਨੇ ਉਹ ਚਰਚਾਵਾ ਕਾਨੂੰ ਅਮੇ ਕਰੀ ਜਾਂਦੇ ਜਿਹੜੀ ਗੱਲੇ ਨੇ ਉਹਨੂੰ ਆਪਾਂ ਚਰਚਾ ਬਣਾ ਲਏ ਨੇ ਕੋਈ ਚਰਚਾ ਨਹੀਂ ਇਦਾਂ ਦੀ ਗੱਲ ਆ ਰਹੀ ਹੈ ਜੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ